ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਤੁਸੀਂ ਘਰ ਵਿੱਚ ਐਤਵਾਰ ਦੇ ਦਿਨ ਜੋਤ ਜਗਾਉਂਦੇ ਹੋ ਜਾਂ ਜੋਤ ਦੇ ਵਿੱਚ ਘਿਓ ਪਾਉਂਦੇ ਹੋ, ਤਾਂ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖ ਲੈਣਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਵਾਉਣਾ ਜੀ, ਤਾਂ ਕਿ ਬਾਬਾ ਦੀਪ ਸਿੰਘ ਜੀ ਦੇ ਹਮੇਸ਼ਾ ਹੀ ਤੁਹਾਡੇ ਤੇ ਤੁਹਾਡੇ ਪਰਿਵਾਰ ਤੇ ਕਿਰਪਾ ਬਣੀ ਰਹੇ, ਤੁਹਾਡੀਆਂ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਹੋ ਜਾਵੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਜਿਹੜੀ ਬੇਨਤੀ ਸਾਂਝੀ ਕਰਨ ਜਾ ਰਹੇ ਹਾਂ, ਗੁਰੂ ਕਿਰਪਾ ਸਦਕਾ ਜ਼ਰੂਰੀ ਉਹਨਾਂ ਬੇਨਤੀਆਂ ਨੂੰ ਤੁਸੀਂ ਧਿਆਨ ਨਾਲ ਸਮਝ ਲੈਣਾ ਜੀ, ਕਿ ਘਰ ਵਿੱਚ ਜੋਤ ਜਗਾਉਣ ਵੇਲੇ ਇਹਨਾਂ ਗੱਲਾਂ ਦਾ ਧਿਆਨ ਰੱਖ ਲੈਣਾ ਕਿ ਘਰ ਵਿੱਚ ਜੋਤ ਜਗਾਉਣ ਵੇਲੇ ਸਾਵਧਾਨੀ ਦੇ ਨਾਲ ਹੀ ਜੋਤ ਜਗਾਇਆ ਕਰੋ। ਜਿਨ੍ਹਾਂ ਦੇ ਘਰ ਵਿੱਚ ਜੋਤ ਜਗਦੀ ਹੈ, ਜਿਨ੍ਹਾਂ ਦੇ ਘਰ ਵਿੱਚ ਪਰਮਾਤਮਾ ਦਾ ਵਾਸ ਰਹਿੰਦਾ ਹੈ, ਸਾਧ ਸੰਗਤ ਜੀ, ਉਹਨਾਂ ਦੇ ਘਰ ਵਿੱਚ ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਹੈ। ਬਾਬਾ ਦੀਪ ਸਿੰਘ ਜੀ ਤੁਹਾਡੀ ਸਾਰੀਆਂ ਹੀ ਇੱਛਾਵਾਂ ਦੀ ਪੂਰਤੀ ਕਰ ਦੇਣਗੇ। ਸਾਧ ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਤੇ ਰਹਿਮਤ ਦੇ ਸਦਕਾ ਸਤਿਗੁਰ ਜੀ ਨੇ ਬੜੀ ਹੀ ਵੱਡੀ ਕਿਰਪਾ ਕੀਤੀ ਹੈ ਕਿ ਸਭ ਤੋਂ ਪਹਿਲਾਂ ਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ, ਜਿਸ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸਾਧ ਸੰਗਤ ਜੀ, ਸਾਨੂੰ ਬਹੁਤ ਕੁਝ ਜਿਹੜਾ ਹੈ ਉਹ ਪਰਮਾਤਮਾ ਦੀ ਹੀ ਬਖਸ਼ਿਸ਼ ਮਿਲੀ ਹੈ। ਸਤਿਗੁਰ ਜੀ ਦੀ ਵਡਿਆਈ ਜੇਕਰ ਅਸੀਂ ਕਰਨ ਚੱਲੇ ਤਾਂ ਉਹ ਜਿੰਨੀ ਵੀ ਕਰੀਏ ਓਨੀ ਹੀ ਥੋੜ੍ਹੀ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਉਸ ਗੁਰਬਾਣੀ ਦੇ ਵਿੱਚ ਹੀ ਸਾਰਾ ਕੁਝ ਸਮਝਾਇਆ ਹੋਇਆ ਹੈ। ਬਹੁਤ ਕੁਝ ਸੱਚੇ ਪਾਤਸ਼ਾਹ ਜੀ ਆਖਦੇ ਹਨ, ਹਰ ਬਿਨ ਕੌਣ ਸਹਾਈ, ਮਨ ਕਾ ਮਾਤ ਪਿਤਾ ਭਾਈ, ਸੂਤ ਹੀਤ ਲਾਗੋ ਸਭ ਫਨਕ। ਪਰਮਾਤਮਾ ਤੋਂ ਬਿਨਾਂ ਕੋਈ ਵੀ ਹੋਰ ਇਸ ਮਨ ਦੀ ਸਹਾਇਤਾ ਕਰਨ ਵਾਲਾ ਹੋ ਹੀ ਨਹੀਂ ਸਕਦਾ। ਮਾਂ ਪਿਓ, ਭਰਾ, ਪੁੱਤਰ ਤੇ ਪਤਨੀ, ਇਹਨਾਂ ਸਭਨਾਂ ਨਾਲ ਜੋ ਮੋਹ ਪਾਇਆ ਹੋਇਆ ਹੈ ਅਸੀਂ, ਇਸ ਛਲ ਨਾਲ ਮੋਹ ਮਾਇਆ ਹੀ ਹੈ। ਭਾਵ ਇਹ ਮੋਹ ਅਜਿਹੇ ਪਦਾਰਥਾਂ ਨਾਲ ਹੈ ਜੋ ਛਲ ਹੀ ਹੈ, ਇਹ ਨਿਭਣ ਵਾਲਾ ਨਹੀਂ ਹੈ। ਇਹ ਗੱਲ ਬਿਲਕੁਲ ਜਿਹੜੀ ਹੈ ਉਹ ਸਾਫ਼ ਹੋ ਚੁੱਕੀ ਹੈ। ਸੋ ਇਸ ਲਈ ਬੇਨਤੀ ਕਰਦੇ ਹਾਂ ਕਿ ਘਰ ਵਿੱਚ ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਜਿਹੜੇ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਹਾਂ, ਤਾਂ ਸਾਧ ਸੰਗਤ ਜੀ, ਬਾਹਰਲੀ ਜੋਤ ਤੇ ਅਸੀਂ ਬਹੁਤ ਜਗਾ ਲਈਆਂ, ਪਰ ਕਦੇ ਅੰਦਰਲੀ ਜੋਤ ਨੂੰ ਨਹੀਂ ਜਗਾਇਆ। ਆਪਾਂ ਅਕਸਰ ਹੀ ਬੇਨਤੀਆਂ ਸ਼ੁਰੂ ਤੋਂ ਹੀ ਕਰਦੇ ਹਾਂ ਕਿ ਅੰਦਰਲੀ ਜੋਤ ਨੂੰ ਨਹੀਂ ਜਗਾਇਆ ਗਿਆ, ਅਸੀਂ ਅੰਦਰਲੀ ਜੋਤ ਨੂੰ ਜਗਾਉਣ ਦੇ ਵਿੱਚ ਨਾਕਾਮ ਹੋ ਚੁੱਕੇ ਹਾਂ। ਸਤਿਗੁਰ ਪਿਆਰਿਓ, ਜਿਨ੍ਹਾਂ ਦੇ ਘਰ ਵਿੱਚ ਜੋਤ ਜਗਦੀ ਹੈ, ਉਹਨਾਂ ਦੇ ਘਰ ਵਿੱਚ ਕਹਿੰਦੇ ਹਨ ਕਿ ਕਦੇ ਵੀ ਭੂਤਾਂ ਪ੍ਰੇਤਾਂ ਦਾ ਵਾਸ ਨਹੀਂ ਹੁੰਦਾ। ਜਿਨ੍ਹਾਂ ਦੇ ਭਾਵ ਅੰਦਰਲੇ ਮਨ ਦੀ ਇੱਥੇ ਗੱਲ ਕੀਤੀ ਗਈ ਹੈ ਕਿ ਜਿਨ੍ਹਾਂ ਦੇ ਮਨ ਅੰਦਰ ਗੁਰੂ ਪ੍ਰਤੀ ਚੰਗੀ ਸੋਚ ਹੈ, ਗੁਰੂ ਦੀ ਸੋਚ ਚੱਲ ਰਹੀ ਹੈ, ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਭੂਤਾਂ ਪ੍ਰੇਤਾਂ ਦਾ ਵਾਸ ਨਹੀਂ ਹੁੰਦਾ। ਜਿਹੜੇ ਘਰ ਵਿੱਚ ਜੋਤ ਜਗਾਉਂਦੇ ਹਨ, ਕਿਹਾ ਜਾਂਦਾ ਹੈ ਕਿ ਉਹਨਾਂ ਦੇ ਘਰ ਦਾ ਵਾਤਾਵਰਨ ਹਮੇਸ਼ਾ ਹੀ ਸ਼ੁੱਧ ਰਹਿੰਦਾ ਹੈ। ਕਦੇ ਵੀ ਨਕਾਰਾਤਮਕ ਸ਼ਕਤੀਆਂ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਨਹੀਂ ਕਰਦੀਆਂ, ਹਮੇਸ਼ਾ ਹੀ ਬਰਕਤ ਹੁੰਦੀ ਹੈ। ਜਿੰਨਾ ਚਿਰ ਅਸੀਂ ਗੁਰੂ ਨੂੰ ਅੰਦਰੋਂ ਸਮਰਪਿਤ ਨਹੀਂ ਹੋਵਾਂਗੇ, ਓਨਾ ਚਿਰ ਅਸੀਂ ਇਹ ਨਹੀਂ ਸਮਝ ਪਾਵਾਂਗੇ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤੇ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਤਿਗੁਰ ਜੀ, ਤੇਰੇ ਘਰ ਵਿੱਚ ਅਨੇਕਾਂ ਹੀ ਚੀਜ਼ਾਂ ਮੌਜੂਦ ਹਨ, ਤੇਰੇ ਘਰ ਵਿੱਚ ਅਨੇਕਾਂ ਹੀ ਵਸਤੂਆਂ ਹਨ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਇਸ ਉੱਪਰ ਵੀ ਆਪਣੀ ਕਿਰਪਾ ਵਸਾਉਂਦੇ ਹਨ, ਉਸਨੂੰ ਫਿਰ ਸਾਰੀਆਂ ਹੀ ਰਹਿਮਤਾਂ ਮਿਲ ਜਾਂਦੀਆਂ ਹਨ, ਉਸਨੂੰ ਇਹ ਵਸਤੂਆਂ ਜਿਹੜੀਆਂ ਹਨ ਫਿਰ ਪ੍ਰਾਪਤ ਹੋ ਜਾਂਦੀਆਂ ਹਨ। ਸਤਿਗੁਰ ਜੀ, ਤੁਸੀਂ ਉਸ 'ਤੇ ਕਿਰਪਾ ਕਰਦੇ ਹੋ ਜਿਹੜਾ ਵੀ ਤੁਹਾਡਾ ਹੋ ਜਾਂਦਾ ਹੈ। ਇਸ ਕਰਕੇ ਆਪਾਂ ਸ਼ੁਰੂਆਤ ਦੇ ਵਿੱਚ ਹੀ ਕੁਝ ਬੇਨਤੀਆਂ ਜਿਹੜੀਆਂ ਜ਼ਰੂਰ ਰੱਖੀਆਂ ਸੀ। ਸਾਧ ਸੰਗਤ ਜੀ, ਇਹ ਰਿਸ਼ਤੇ ਨਾਤੇ ਮੋਹ ਮਾਇਆ ਜੋ ਤੂੰ ਤੱਕ ਰਿਹਾ ਹੈ, ਇੱਥੇ ਹੀ ਰਹਿ ਜਾਣੇ ਨੇ। ਸੰਸਾਰ ਦੇ ਵਿੱਚ ਇਹ ਝੂਠੀ ਮਾਇਆ ਹੈ, ਇਹ ਤੇਰੇ ਨਾਲ ਨਿਭਣ ਵਾਲੀਆਂ ਨਹੀਂ ਹਨ। ਸਾਧ ਸੰਗਤ ਜੀ, ਤੇਰੇ ਨਾਲ ਜਿਨ੍ਹਾਂ ਨੇ ਕਦੇ ਜਾਣਾ ਹੈ, ਸਾਥ ਨਿਭਾਉਣਾ ਹੈ, ਤੇ ਉਹ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ। ਇਸ ਧਨ ਦਾ ਜੋ ਤੂੰ ਖੱਟਿਆ ਕਮਾਇਆ ਹੋਇਆ ਹੈ, ਕੋਈ ਇਸ ਦਾ ਇਤਬਾਰ ਨਹੀਂ ਹੈ ਕਿ ਕਦੋਂ ਨਾਸ਼ ਹੋ ਜਾਵੇ। ਅਗਾਂਹ ਵਾਸਤੇ ਤੇਰੇ ਕੋਲ ਕੁਝ ਵੀ ਨਾ ਬਚੇ ਤਾਂ ਪਰਮਾਤਮਾ ਜੀ ਆਖਦੇ ਹਨ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਹੈ, ਕਬੀਰ ਸਾਹਿਬ ਦੀ ਰਸਨਾ ਹੈ। ਸੁਆਰ ਹੋ ਕੇ ਕਹਾ ਵਿਸਾਸਾ, ਇਸ ਭਾਂਡੇ ਕਾ ਇਨ ਤੱਕ ਲਾਗੇ ਠਣਕਾ। ਕਹਿੰਦੇ ਹਨ ਕਿ ਇਸ ਭਾਂਡੇ ਦਾ ਵੀ ਕੋਈ ਵਿਸਾਹ ਨਹੀਂ ਹੈ, ਭਾਵ ਕਿ ਤੇਰੇ ਸਰੀਰ ਦਾ ਵੀ ਕੋਈ ਵਿਸਾਹ ਨਹੀਂ ਹੈ। ਰਤਾ ਕੁ ਚਿਤ ਗਈ ਠੋਕਰ ਲੱਗੇ ਤਾਂ ਇਹ ਪਲਾਂ ਦੇ ਵਿੱਚ ਫੇਰ ਢਹਿ ਢੇਰੀ ਹੋ ਜਾਵੇਗਾ। ਆਪਾਂ ਕਈ ਵਾਰ ਵੇਖਿਆ ਹੋਵੇਗਾ ਕਿ ਕਈ ਬੰਦੇ ਸਾਨੂੰ ਮਿਲਦੇ ਹਨ, ਕਈ ਬੰਦੇ ਤਾਂ ਬਹੁਤ ਵਧੀਆ ਹੁੰਦੇ ਹਨ, ਸਾਡੇ ਨਾਲ ਵਿਚਾਰ ਚਰਚਾ ਕਰਦੇ ਹਨ। ਅੱਜ ਸਾਨੂੰ ਗਏ ਕੱਲ੍ਹ ਸਾਨੂੰ ਖਬਰ ਮਿਲ ਜਾਂਦੀ ਹੈ ਕਿ ਉਹ ਬੰਦਾ ਚੜ੍ਹਾਈ ਕਰ ਗਿਆ ਹੈ, ਉਹ ਬੰਦਾ ਦੁਨੀਆ 'ਤੇ ਨਹੀਂ ਰਿਹਾ। ਅਸੀਂ ਕਹਿ ਦਿੰਦੇ ਹਾਂ ਕਿ ਬੜਾ ਮਾੜਾ ਹੋਇਆ, ਅਜੇ ਤਾਂ ਮੈਨੂੰ ਕੱਲ੍ਹ ਹੀ ਮਿਲ ਕੇ ਗਿਆ ਸੀ। ਕਿਉਂਕਿ ਇਹ ਸਰੀਰ ਦਾ ਪਤਾ ਹੀ ਨਹੀਂ, ਕਿਵੇਂ ਕੱਚਾ ਘੜਾ ਮਿੱਟੀ ਦਾ, ਉਹ ਉਸੇ ਤਰ੍ਹਾਂ ਉਹ ਸਰੀਰ ਹੈ, ਇਹ ਨਹੀਂ ਪਤਾ ਕਿ ਇਹਨੇ ਕਿਹੜੇ ਵੇਲੇ ਇਸ ਸੰਸਾਰ ਤੋਂ ਤੁਰ ਜਾਣਾ ਹੈ, ਸੰਸਾਰ ਤੋਂ ਇਹਨੇ ਚਲਿਆ ਜਾਣਾ ਹੈ। ਇਹ ਸਰੀਰ ਦਾ ਕੋਈ ਵੀ ਭਰੋਸਾ ਨਹੀਂ ਹੈ। ਸਾਧ ਸੰਗਤ ਜੀ, ਇਸੇ ਕਰਕੇ ਭਗਤ ਕਬੀਰ ਜੀ ਕਹਿੰਦੇ ਹਨ ਕਿ ਅੰਦਰਲੀ ਜੋਤ ਨੂੰ ਜਗਾਓ, ਆਪਣੇ ਮਨ ਨੂੰ ਪਛਾਣੋ। ਜੇ ਮਨ ਤੁਹਾਡੇ ਕੋਲੋਂ ਪਹਿਚਾਣਿਆ ਗਿਆ ਤਾਂ ਗੱਲ ਬਣ ਜਾਵੇਗੀ। ਪਾਤਸ਼ਾਹ ਜੀ ਕਹਿੰਦੇ ਹਨ ਕਿ ਆਪਣੇ ਮਨ ਨੂੰ ਤੁਸੀਂ ਕਿਵੇਂ ਸਵਾਰਨਾ ਹੈ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਪ੍ਰਤੀ ਤੁਸੀਂ ਈਰਖਾ ਨਹੀਂ ਰੱਖਣੀ, ਕਦੇ ਵੀ ਆਪਣੀ ਮਨ ਦੇ ਵਿੱਚ ਕਦੇ ਵੀ ਇਸ ਕਿਸੇ ਪ੍ਰਤੀ ਈਰਖਾ ਨਹੀਂ ਰੱਖਣੀ, ਕਦੇ ਵੀ ਆਪਣੀ ਜ਼ੁਬਾਨ ਤੋਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਬਾਰੇ ਇਹ ਨਹੀਂ ਸੋਚਣਾ ਕਿ ਉਹ ਮੇਰੇ ਤੋਂ ਜ਼ਿਆਦਾ ਤਰੱਕੀ ਕਰ ਗਿਆ ਤਾਂ ਕਿਵੇਂ ਕਰ ਗਿਆ। ਇਹ ਨਹੀਂ ਸੋਚਣਾ ਚਾਹੀਦਾ ਕਦੇ ਵੀ। ਆਪਣੇ ਮਨ ਦੇ ਵਿੱਚ ਇਹ ਗੱਲ ਨੂੰ ਕਦੇ ਨਹੀਂ ਬਿਠਾਉਣਾ ਕਿ ਮੈਂ ਇਸ ਦੁਨੀਆ 'ਤੇ ਹਮੇਸ਼ਾ ਹੀ ਕਾਇਮ ਰਹਾਂਗਾ। ਅੱਜ ਕੱਲ੍ਹ ਤਾਂ ਇੱਕ ਮਿੰਟ ਦਾ ਵੀ ਭਰੋਸਾ ਨਹੀਂ ਹੈ। ਸਾਧ ਸੰਗਤ ਜੀ, ਤੁਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵੇਖਦੇ ਹੀ ਹੋਵੋਗੇ ਕਿ ਦੁਨੀਆ 'ਤੇ ਕੀ ਕੁਝ ਵਾਪਰ ਰਿਹਾ ਹੈ। ਜੇਕਰ ਅਸੀਂ ਸਿੱਖਣਾ ਵੀ ਹੋਵੇ ਤਾਂ ਇਹਨਾਂ ਘਟਨਾਵਾਂ ਤੋਂ ਹੀ ਆਪਣੇ ਮਨ ਨੂੰ ਸਮਝਾ ਸਕਦੇ ਹਾਂ ਕਿ ਰੱਤੀ ਭਰ ਵੀ ਸਾਡੇ ਸਰੀਰ ਦਾ ਕੋਈ ਭਰੋਸਾ ਨਹੀਂ ਹੈ ਕਿ ਅਗਲਾ ਸਾਹ ਆਵੇਗਾ ਜਾਂ ਨਹੀਂ ਆਵੇਗਾ। ਇਸ ਲਈ ਆਪਣੇ ਮਨ ਦੀ ਅੰਦਰਲੀ ਜੋਤ ਨੂੰ ਜਗਾਉਣਾ, ਕਿਸੇ ਦਾ ਭਲਾ ਕਰੋ। ਜੇਕਰ ਤੁਹਾਡੇ ਕੋਲੋਂ ਅੱਗੇ ਕੋਈ ਹੱਥ ਫੈਲਾ ਰਿਹਾ ਹੈ, ਮਦਦ ਮੰਗ ਰਿਹਾ ਹੈ, ਤਾਂ ਉਸ ਦੀ ਮਦਦ ਜ਼ਰੂਰ ਕਰੋ। ਜੇਕਰ ਤੁਸੀਂ ਕਿਸੇ ਗਰੀਬ ਦੀ, ਬੇਸਹਾਰਾ ਦੀ ਮਦਦ ਕਰੋਗੇ ਤਾਂ ਉਸ ਦਾ ਤੁਹਾਡੇ ਲੋਕ ਪਰਲੋਕ ਵਿੱਚ ਵੀ ਨਾਲ ਸਹਾਈ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਤੁਹਾਡੇ ਆਸ-ਪਾਸ ਕੋਈ ਲੋੜਵੰਦ ਹੈ, ਕਿਸੇ ਦੇ ਘਰ ਵਿੱਚ ਰਾਸ਼ਨ ਨਹੀਂ ਹੈ, ਕਿਸੇ ਦੇ ਘਰ ਵਿੱਚ ਕੋਈ ਅਜਿਹਾ ਵਿਅਕਤੀ ਹੈ ਜੋ ਕਾਫੀ ਸਮੇਂ ਤੋਂ ਬਿਮਾਰ ਮੰਜੇ 'ਤੇ ਪਿਆ ਹੈ, ਤਾਂ ਉਸ ਦਾ ਸਹਾਰਾ ਬਣ ਜਾਓ। ਇਹ ਅਜਿਹਾ ਸਹਾਰਾ ਬਣਨ ਦੇ ਨਾਲ ਪਰਮਾਤਮਾ ਤੁਹਾਡੀ ਹਰ ਇੱਕ ਇੱਛਾ ਪੂਰੀ ਕਰ ਦੇਣਗੇ, ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਸੰਕਟ ਵੀ ਜਿਹੜੇ ਹਨ ਉਹ ਦੂਰ ਹੋ ਜਾਣਗੇ। ਪਰਮਾਤਮਾ ਜੀ ਨੇ ਬਸ ਸਾਨੂੰ ਅਜਿਹੀ ਸਮਝਾਇਆ ਹੈ ਕਿ ਸਾਧ ਸੰਗਤ ਜੀ, ਹਮੇਸ਼ਾ ਹੀ ਅੰਦਰਲੀ ਜੋਤ ਨੂੰ ਜਗਾਉਣਾ ਚਾਹੀਦਾ ਹੈ। ਬਾਹਰਲੀ ਜੋਤ ਜਗਾ ਕੇ ਤਾਂ ਅਸੀਂ ਬਹੁਤ ਕੁਝ ਕਰ ਲਿਆ। ਤੁਹਾਡੀ ਭਾਵਨਾ ਬਾਹਰਲੀ ਜੋਤ ਜਗਾਉਣ ਦੀ ਹੈ, ਪਰ ਮਨ ਦੀ ਜੋਤ ਨੂੰ ਤੁਸੀਂ ਜਗਾਉਣਾ ਹੈ। ਗੁਰਬਾਣੀ ਪੜ੍ਹਨ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਣਾ ਹੈ। ਸੋ ਆਪਣੇ ਅੰਦਰਲੀ ਜੋਤ ਨੂੰ ਅਸੀਂ ਜਗਾਉਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।